Civil surgeon Malerkotla doctor Sanjay Goyal ਦੇ ਦਿਸ਼ਾ ਨਿਰਦੇਸ਼ਾਂ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀਐਸ ਭਿੰਡਰ, ਪੀਐਚਸੀ ਫਤਿਹਗੜ੍ਹ ਪੰਜਗਰਾਇਆਂ ਦੀ ਅਗਵਾਈ ਹੇਠ ਸਿਹਤ ਕੇਂਦਰ ਕਲਿਆਣ ਦੇ ਸਟਾਫ ਦੇ ਵਿਸ਼ੇਸ਼ ਉਦਮ ਸਦਕਾ ਪਿੰਡ ਕਲਿਆਣ ਵਿਖੇ ਮੈਗਾ ਸਿਹਤ ਜਾਂਚ ਕੈਂਪ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਕਲਿਆਣ ਤੋਂ। ਅੱਜ ਸਾਡੇ ਪਿੰਡ ਦੇ ਵਿੱਚ ਸਿਵਲ ਸਰਜਨ ਮਲੇਰਕੋਟਲਾ ਦੀ ਮਿਹਰਬਾਨੀ ਦੇ ਨਾਲ ਅੱਜ ਕੈਂਪ ਲੱਗਿਆ ਸਾਡੇ ਪਿੰਡ ਦੇ ਵਿੱਚ, ਜਿੱਥੇ ਬਹੁਤ ਡਾਕਟਰ ਸਪੈਸ਼ਲਿਸਟ ਪਹੁੰਚੇ ਨੇ, ਜਿਨ੍ਹਾਂ ਨੇ ਲੋਕਾਂ ਦਾ ਚੈੱਕਅਪ ਕੀਤਾ ਔਰ ਮੁਫਤ ਦਵਾਈਆਂ ਵੰਡੀਆਂ ਨੇ, ਐਕਸਰੇ ਲਏ ਨੇਗੇ। ਔਰ ਸਾਡਾ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਇਸ ਕੈਂਪ ਜਿਹੜੇ ਪਿੰਡਾਂ ਦੇ ਵਾਈ ਲੱਗਣੇ ਚਾਹੀਦੇ ਨੇ, ਕਿਉਂਕਿ ਕੁਝ ਮਰੀਜ਼ ਜਿਹੜੇ ਪਹੁੰਚ ਕੇ ਨਹੀਂ ਦਵਾਈ ਲੈ ਸਕਦੇ, ਤਾਂ ਕਿ ਉਹ ਇੱਥੋਂ ਆਪਣੇ ਲੋਕਲ ਘਰ ਪਿੰਡ ਦੇ ਵਿੱਚੋਂ ਹੀ ਦਵਾਈ ਲੈ ਲੈਣ ਤੇ ਆਪਣਾ ਲਾਭ ਲੈ ਲੈਣ।
ਅੱਜ ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸੀਨੀਅਰ ਮੈਡੀਕਲ ਅਫਸਰ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਡਾਕਟਰ ਜੀਐਸ ਪਿੰਡਰ ਦੀ ਅਗਵਾਈ ਦੇ ਹੇਠ ਪਿੰਡ ਕਲਿਆਣ ਵਿਖੇ ਵਿਸ਼ਾਲ ਮੈਗਾ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਜਿੱਥੇ ਐਨਸੀਡੀ, ਐਨਵੀਬੀਡੀਸੀਪੀ ਦੇ ਤਹਿਤ ਲੋਕਾਂ ਦਾ ਚੈੱਕਅਪ ਕੀਤਾ ਗਿਆ, ਉੱਥੇ ਹੀ ਵਿਸ਼ੇਸ਼ ਤੌਰ ਤੇ ਟੀਬੀ ਮੁਕਤ ਭਾਰਤ ਅਭਿਆਨ ਦੇ ਤਹਿਤ ਜਿਹੜਾ ਲੋਕਾਂ ਦਾ ਚੈੱਕਅਪ ਕੀਤਾ ਗਿਆ। ਇਸ ਕੈਂਪ ਦੇ ਵਿੱਚ ਜਿੱਥੇ ਇੱਕ ਸੌ ਸੱਤਰ ਲੋਕਾਂ ਨੇ ਪਹੁੰਚ ਕੇ ਲਾਹਾ ਲਿਆ, ਉੱਥੇ ਡੇਢ ਸੌ ਦੇ ਕਰੀਬ ਲੋਕਾਂ ਦੀ ਛਾਤੀ ਦੇ ਐਕਸ-ਰੇ ਜ਼ਿਲ੍ਹਾ ਟੀਬੀ ਅਫਸਰ, ਛਾਤੀ ਰੋਗਾਂ ਦੇ ਮਾਹਰ ਡਾਕਟਰ ਅਵੀ ਗਰਗ ਦੇ ਵੱਲੋਂ ਚੈੱਕ ਕੀਤੇ ਗਏ ਅਤੇ ਮੁਫਤ ਐਕਸ-ਰੇ ਲੋਕਾਂ ਦੇ ਕੀਤੇ ਗਏ। ਇਸ ਮੌਕੇ ਲੋਕਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣ, ਖਾਸ ਕਰ ਟੀਬੀ ਤੋਂ ਬਚਾਅ ਦੇ ਲਈ ਸਾਵਧਾਨੀਆਂ, ਟੀਬੀ ਦੇ ਲੱਛਣ ਅਤੇ ਇਸ ਦਾ ਨਿਯਮਤ ਚੈੱਕਅਪ ਕਰਾਉਣ ਦੇ ਲਈ ਪ੍ਰੇਰਿਤ ਕੀਤਾ ਗਿਆ ਅਤੇ ਲੋਕਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ।
ਅੱਜ ਅਸੀਂ ਪਿੰਡ ਕਲਿਆਣ 'ਚ ਟੀਬੀ ਮੁਕਤ ਭਾਰਤ ਅਭਿਆਨ ਦੇ ਅੰਦਰ ਇੱਕ ਕੈਂਪ ਲਾਇਆ ਸੀ, ਜਿਸ 'ਚ ਆਪਾਂ ਇੱਕ ਸੌ ਸੱਤਰ ਪੇਸ਼ੈਂਟ ਦੀ ਸਕਰੀਨਿੰਗ ਕੀਤੀ ਹੈ ਤੇ ਡੇਢ ਸੌ ਪੇਸ਼ੈਂਟਸ ਦਾ ਐਕਸ-ਰੇ ਕਰਾਇਆ ਹੈ। ਤੇ ਉਸ 'ਚ ਅਸੀਂ ਕੁਝ ਕਰ ਪੇਸ਼ੈਂਟ ਕੱਢੇ ਨੇ, ਜਿਨ੍ਹਾਂ ਨੂੰ ਅਸੀਂ ਫਰਦਰ ਇਨਵੈਸਟੀਗੇਸ਼ਨ ਲਈ ਭੇਜਿਆ ਹੈ, ਬਲਗਮ ਦੀ ਜਾਂਚ ਲਈ। ਤੇ ਅਸੀਂ ਅਵੇਅਰ ਵੀ ਅਵੇਅਰਨੈਸ ਵੀ ਫੈਲਾਈ ਹੈ ਇੱਥੇ ਕਿ ਪੇਸ਼ੈਂਟ ਨੂੰ ਅਵੇਅਰ ਕੀਤਾ ਕਿ ਜੇ ਕੋਈ ਖਾਂਸੀ, ਬੁਖਾਰ ਜਾਂ ਚੌਦਾਂ ਦਿਨ ਤੋਂ ਉੱਪਰ ਹੈ ਤਾਂ ਉਹ ਆਪਣੀ ਟੀਬੀ ਦੀ ਜਾਂਚ ਕਰਾਉਣ। ਇਹਦੀ ਸਕਰੀਨਿੰਗ ਐਕਸ-ਰੇ ਦੇ ਰਾਹੀਂ ਹੁੰਦੀ ਹੈ ਤੇ ਅੱਜ ਅਸੀਂ ਡੇਢ ਸੌ ਪੇਸ਼ੈਂਟਾਂ ਦਾ ਐਕਸ-ਰੇ ਕੀਤਾ।